ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਛੋਟਾ ਵੀਰ ਰਵੀ ਢਿੱਲਵਾਂ। ਬਾਈ ਅੱਜ ਮੇਰੇ ਪਿੰਡ ਖੜੇ ਆ, ਜਿਵੇਂ ਕਹਿੰਦੇ ਨਹੀਂ ਹੁੰਦੇ ਸਿਆਣੇ, ਮਾੜੀ ਬਰਾਤ ਜਿੰਨਾ ਇਕੱਠ ਕਰਿਆ ਪਿਆ ਪਤੰਦਰਾਂ ਨੇ ਬੂਥ ਤੇ, ਜਮਾ ਸਿਰਾ ਲਾਇਆ ਪਿਆ। ਬਾਈ ਕਿਵੇਂ ਲੱਗ ਰਿਹਾ ਅੰਦਰ?
ਬਹੁਤ ਵਧੀਆ ਲੱਗਦਾ ਬਾਈ, ਬਹੁਤ ਵਧੀਆ ਲੱਗਦਾ।
ਹੈ ਜਿੱਤਾਂਗੇ ਜਮਾ, ਰੌਣਕ ਹੀ ਬਾਹਲੀ ਲਾਈ ਪਈ ਦੀ ਤਾਂ ਝੰਡੇ।
ਜਮਾ ਜਿੱਤਾਂਗੇ।
ਜਮਾ ਰੀਡ ਕੱਢਾਂਗੇ ਜੀ, ਪਹਿਲੇ ਨੰਬਰ ਤੇ ਲੈ ਕੇ ਆਵਾਂਗੇ ਬਾਈ ਮੀਤ ਹੇਰ ਨੂੰ।
ਪੱਕੀ ਗੱਲ। ਉਹ ਇੱਕ ਨੇ ਕੈਪਸ਼ਨ ਪਾਈ ਸੀ ਤੇ ਅੰਬਰ ਤਾਂ ਹੈ ਨਹੀਂ, ਕਹਿੰਦਾ ਬਾਲਟੀ ਨਾਲ ਪਾਣੀ ਛਿੜਕ ਕੇ ਕਹਿੰਦਾ ਝਾੜੂ ਫਿਰ ਗਿਆ ਢਿੱਲਵਾਂ ਚ। ਤੇ ਹੋਰ ਗੁਰਤੇਜ ਬਾਈ
ਜਮਾ ਓਕੇ ਵੀਰੇ, ਫੇਰ ਤਾਂ ਫੇਰ ਫੇਰ ਤਾਂ ਝਾੜੂ ਬਾਈ।
ਹੈ ਰੌਣਕਾਂ ਠੀਕ ਵਾਲਾ ਕਰੀ ਬੈਠੇ ਦਾ।
ਬਈ ਆਏ ਆ ਹਜੇ ਮੁੰਡੇ ਇਧਰ ਬਰਫ ਬੁਰਫ ਦੀਆਂ ਸਿੱਲੀਆਂ ਸੁਲੀਆਂ ਚੱਕਦੇ ਫਿਰਦੇ ਆ, ਖਾਣਾ ਖੂਣਾ ਬਣਾਈ ਦਾ ਲੰਗਰ ਦਾ ਪ੍ਰਬੰਧ ਆਪਣਾ ਆਪਦਾ ਪਕੜ ਕਿਸੇ ਐਵੇਂ ਗੁਰਦੁਆਰੇ।
ਹਾਂ ਹਾਂ, ਟੁੰਟੀ ਬਤੰਦਰ ਵਿਆਹ ਵਾਂਗੂ ਲਾਈ ਬੈਠੋ ਜਮਾ। ਖਾਲਸਾ ਕਿਵੇਂ ਆ ਗੱਲਬਾਤ?
ਯਾਰ ਪੂਰਾ ਫੁੱਲ ਕਾਇਮ ਆ ਜੀ, ਕੰਮ ਪੂਰਾ ਸੈੱਟ ਆ, ਕੰਮ ਫੁੱਲ ਵੋਟਾਂ ਬਾਈ ਮੀਤ ਹੇਰ ਨੂੰ ਜਿਤਾਵਾਂਗੇ।
ਓਕੇ ਰਿਪੋਰਟਾਂ ਜੀ, ਓਕੇ।
ਲਓ
ਓਕੇ ਰਿਪੋਰਟਾਂ ਵੀਰੇ ਜਮਾ।
ਅੱਛਾ, ਜਿਤਾ ਕੇ ਤੋਰੋਗੇ ਢਿੱਲਵਾਂ?
ਹਾਂ, ਜਮਾ ਪੂਰਾ ਫੁੱਲ ਜ਼ੋਰ ਲਾਵਾਂਗੇ ਬਾਈ।
ਠੀਕ ਹੈ ਬਾਈ। Aam Aadmi Party ਬਾਈ ਮੀਤ ਹੇਰ ਜਿੱਤ ਗਿਆ ਵੀ ਜਿੱਤ ਗਿਆ। ਮਾੜੀ ਬਰਾਤ ਇਹਨਾਂ ਇਕੱਠੀ ਵੀ ਕਰੀ ਬੈਠੇ ਪਤੰਦਰ, ਸਾਰੇ ਬੂਥਾਂ ਦੀ ਇਹੀ ਹਾਲ ਹੈਗਾ ਕਿ ਕਿਵੇਂ ਲੱਗਦਾ ਵੋਟ ਦਾ?
ਬਹੁਤ ਵਧੀਆ ਬਾਈ, ਆਪਾਂ ਨੂੰ ਬਹੁਤ ਵਧੀਆ ਵੋਟ ਪੈ ਰਹੀ ਹੈਗੀ।
ਹਾਂ, ਜਿਤਾਉਂਗੇ ਮੀਤ ਹੇਰ ਨੂੰ ਢਿੱਲਵਾਂ ਚੋਂ?
ਵਾਧੂ। ਹਾਂਜੀ।
ਕਿਆ ਬਾਬਾ ਵਿੱਚ ਨਾਲੇ ਕਹਿੰਦੇ ਬਾਲਟੀ ਬਾਲਟੀ ਜੀ ਕਰੀ ਜਾਂਦਾ, ਬਾਲਟੀ ਨਾਲ ਪਾਣੀ ਛਿੜਕ ਕੇ ਝਾੜੂ ਦਾ ਫੇਰ ਦਿਓ ਜਮਾ।
ਜਮਾ ਜਿੱਤੂਗਾ। ਬਾਲਟੀ ਬੂਲਟੀ ਨੂੰ ਕਿਹੜਾ ਪੁੱਛਦਾ ਹੈ? ਨਾ, ਰੋਟੀ ਤਾਂ ਸਾਡੇ ਖਾ ਕੇ ਗਏ ਉਹ।
ਹਾਂ, ਨਹੀਂ ਇਹ ਗੱਲ ਹੈਗੀ ਆ ਬਾਈ, ਮੈਂ ਆਪਦੇ ਪਿੰਡ ਸਾਰੇ ਬੂਥਾਂ ਤੇ ਜਾਇਆ, ਜਲ ਜੀਰਾ ਕੱਲਾ ਮੈਨੂੰ ਇਹਨਾਂ ਨੇ ਪਿਆ, ਜਲ ਜੀਰੇ ਦਾ ਲੰਗਰ ਲਾਈ ਬੈਠੇ।
ਭਾਲਦਾ ਬਾ
ਚੱਲ ਜਿਹੜਾ ਕਾਂਗਰਸ ਨੂੰ ਵੀ ਭੇਜਿਆ ਇੱਥੋਂ।
ਆਏ ਨਹੀਂ, ਇਹ ਤਾਂ ਵਧੀਆ ਗੱਲ ਆ, ਉਹ ਵੀ ਆਪਣੇ ਬੰਦੇ ਨੇ ਉਹ ਉਹ ਨਾਲੇ ਉਹਨਾਂ ਨੂੰ ਕਹਿ ਦੋ ਵੀ ਬਾਹਰੀ ਉਮੀਦਵਾਰ ਨੇ ਸਾਰੇ, ਉਹਨਾਂ ਨੇ ਵਗ ਜਾਣਾ, ਕੰਮ ਆਪਣੇ ਵਾਲੇ ਨਹੀਂ ਆਉਣਾ
ਤੇ ਹੋਰ ਉਹਨਾਂ ਨੂੰ ਭੇਜਿਆ। ਨਹੀਂ, ਉਹ ਤਾਂ ਕੁਛ ਨਹੀਂ ਕਹਿੰਦੇ ਵਿਚਾਰੇ, ਵੋਟ ਤਾਂ ਕਹਿੰਦੇ ਤੁਹਾਨੂੰ।
ਹੈ।
ਪਾਣੀ 'ਚ ਹਰੇਕ ਦੀ ਸਾਂਝ ਹੁੰਦੀ ਹੈ।
ਹਾਂ, ਆਪਣਾ ਕਿੰਦੂ ਬਾਈ ਨਹੀਂ ਦਿੰਦਾ ਬਾਈ, ਕਿੱਥੇ ਆ ਉਹ?
ਤੂੰ ਬਈ ਅੰਦਰ ਆ, ਪੋਲਿੰਗ ਬੂਥ ਤੇ ਆ।
ਠੀਕ ਆ, ਬਾਕੀ ਮੁੰਡੇ ਉੱਥੇ ਬੈਠੇ ਨੇ ਅੰਦਰ ਹੈ। ਠੀਕ ਆ, ਹੋਰ ਬਾਈ ਕੋਈ ਕਹਿਣਾ ਚਾਹੋਗੇ?
ਬਸ ਠੀਕ ਹੈ, ਠੀਕ ਹੈ।
ਅੱਜ ਦੱਸ ਦਿਓ, ਜਿਹੜਾ ਬੰਦਾ ਭਗਤ ਸਿੰਘ ਨੂੰ ਅੱਤਵਾਦੀ ਦੱਸਦਾ ਸੀ ਵੀ ਅਸੀਂ ਨੌਜਵਾਨੀ ਉਹਨੂੰ ਹੀਰੋ ਮੰਨਦੇ ਆ, ਹਨਾ?
ਹਾਂ ਹਾਂ, ਠੀਕ ਹੈ, ਠੀਕ ਹੈ।
Aam Aadmi Party ਮੀਤ ਹੇਰ ਜਿੱਤ ਗਿਆ ਵੀ ਜਿੱਤ ਗਿਆ। ਤੇ ਇਹਨਾਂ ਨੂੰ ਪੁੱਛਦੇ ਆ ਬਾਈ ਕੀ ਮਾਹੌਲ ਆ ਤੇਂਦਰ?
ਮਾਹੌਲ ਬਾਈ ਬਹੁਤ ਵਧੀਆ ਬਣਿਆ ਹੋਇਆ।
ਹਾਂ
ਗਰਮੀ ਦਾ ਕਰਕੇ ਹੁਣ ਥੋੜੀ ਜਿਹੀ ਵੋਟ ਰੁਕੀ ਆ, ਪਹਿਲਾਂ ਇਦੋਂ ਪਹਿਲਾਂ ਗਿਆਰਾਂ ਵਜੇ ਤੱਕ ਬਹੁਤ ਬੂਥਾਂ ਤੇ ਉੱਪਰ ਭੀੜ ਰਹੀ ਆ, ਰਸ਼ ਰਿਹਾ।
ਮੈਂ ਮੈਂ ਨਾ ਪਿੱਛੇ ਵੀ ਜਾ ਕੇ ਆਇਆ ਉਹਨਾਂ ਬੂਥਾਂ ਤੇ, ਤਾਂ ਮਾੜੀ ਬਰਾਤੀ ਨਾਲ ਕੱਟ ਕਰੀ ਬੈਠੇ ਬੂਥਾਂ ਤੇ, ਕੀ ਗੱਲ ਹੈ?
ਬਾਈ ਮੀਤ ਹੇਰ ਦਾ ਸਕੋਪ ਹੀ ਬਹੁਤ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ ਆ, ਬਹੁਤ ਰੁਝਾਨ ਬਿਲਕੁਲ ਹੀ ਨਹੀਂ।
ਅੱਛਾ ਜੀ, ਕੋਈ ਗੱਲ ਨਾ ਹੋ ਜੇ ਪਹਿਲਾਂ
ਵੱਡੀ ਵੱਡੀ ਦੋ ਹਜ਼ਾਰ ਚੌਦਾਂ ਵਾਲੀ ਨਵੀਂ ਗੱਲ ਹੋਊ, ਦੋ ਹਜ਼ਾਰ
ਦੇਖੋ ਕਿਤੇ। ਓਕੇ ਰਿਪੋਰਟ ਬਾਈ, ਜਮਾ ਜਿੱਤੋਗੇ
ਜਮੀ ਨਹੀਂ ਹੁੰਦੀ ਬਿਲਕੁਲ।
ਚੌਦਾਂ ਵਾਲੀ, ਦੋ ਹਜ਼ਾਰ ਚੌਦਾਂ ਵਾਲੀ, ਦੋ ਹਜ਼ਾਰ ਚੌਦਾਂ ਵਾਲੀ ਬਿਲਕੁਲ ਹੋਊ ਹੋਊ ਬਾਈ, ਬਿਲਕੁਲ ਰਿਕਾਰਡ ਵਧੂਗਾ।
ਹੈ? ਲੀਡ ਤੋੜਨੀ ਹੈ, ਦੋ ਲੱਖ ਚੌਦਾਂ ਹਜ਼ਾਰ ਕੁਛ ਵੋਟ ਸੀ, ਢਾਈ ਤੇ ਟਪਾਉਂਗੇ? ਠੀਕ। Aam Aadmi Party ਜਿੱਤ ਗਿਆ ਵੀ ਜਿੱਤ ਗਿਆ ਬਾਈ ਮੀਤ ਹੇਰ।
ਇੱਕ ਤਰਫੀ ਆ ਜਿੱਤ ਮੀਤ ਬਾਈ ਦੀ, ਤੂੰ ਨੇੜੇ ਦੱਸ ਕੌਣ ਲੱਗਦਾ। ਇੱਕ ਤਰਫੀ ਆ ਜਿੱਤ ਮੀਤ ਬਾਈ ਦੀ, ਤੂੰ ਨੇੜੇ ਦੱਸ ਕੌਣ ਲੱਗਦਾ।